ਭੈਣੋ, ਮਾਤਾਓ, ਹੱਥ ਜੋੜ ਕੇ ਸਿਰ ਝੁਕਾ ਕੇ ਕਹਿੰਦਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰੇ ਤਿੰਨ ਵੱਡੇ ਭਰਾ ਅੱਜ ਮੇਰੇ ਨਾਲ ਆਏ ਨੇ। ਕਹਿੰਦੇ ਆ ਵੀ ਵੱਡੇ ਭਰਾ ਜੇ ਨਾਲ ਚੱਲਣ ਤਾਂ ਉਹੀ ਛੋਟੇ ਬਾਰੇ ਦੱਸ ਦਿੰਦੇ ਨੇ ਵੀ ਛੋਟਾ ਕਿਵੇਂ ਦਾ ਹੈ, ਮਿਲਣ ਵਾਲਾ ਹੈ, ਵਰਤਣ ਵਾਲਾ ਹੈ ਜਾਂ ਕਿਵੇਂ ਦਾ ਹੈ। ਤਾਂ ਬਾਈ ਚਮਕੀਲੇ ਨੇ, ਅਗਰਵਾਲ ਜੀ ਨੇ ਤੇ ਕੋਟਲੀ ਸਾਹਿਬ ਨੇ ਤੁਹਾਡੇ ਨਾਲ ਸਾਰੀਆਂ ਗੱਲਾਂ ਹੀ ਕਰਤੀਆਂ, ਮੇਰੇ ਬੋਲਣ ਲਾਇਕ ਕੁਝ ਬਚਿਆ ਨਹੀਂ ਹੈਗਾ। ਇਹਨਾਂ ਨੇ ਚੰਗੀ ਤਰ੍ਹਾਂ ਮੇਰੇ ਬਾਰੇ ਵੀ, ਮੇਰੇ ਵਿਚਾਰਾਂ ਬਾਰੇ ਵੀ, ਜੋ ਮੈਂ ਕਰਨਾ ਚਾਹੁੰਦਾ ਹੈ, ਜੋ ਆਪਣੇ ਪਿੰਡਾਂ ਦੀਆਂ ਦਿੱਕਤਾਂ ਆ ਰਹੀਆਂ ਨੇ, ਇਹਨਾਂ ਨੇ ਸਭ ਕੁਝ ਆਪ ਹੀ ਦੱਸਤਾ, ਮੇਰੇ ਬੋਲਣ ਲਾਇਕ ਕੁਝ ਬਚਿਆ ਨਹੀਂ ਹੈਗਾ। ਇੱਕ ਗੱਲ ਜਿਹੜੀ ਮੈਂ ਕਰਨਾ ਚਾਹੁੰਦਾ ਛੋਟੀ ਜਿਹੀ, ਉਹ ਇਹ ਹੈ ਕਿ ਆਪਣੇ ਪਿੰਡਾਂ ਦੇ ਵਿੱਚ ਕੈਂਸਰ ਹੈ ਤਿੰਨ ਤਰ੍ਹਾਂ ਦਾ। ਤਿੰਨ ਕੈਂਸਰ ਨੇ ਆਪਣੇ ਪਿੰਡਾਂ ਦੇ ਵਿੱਚ। ਮੈਂ ਜਦੋਂ ਪਿੰਡ ਸ਼ੁਰੂ ਕੀਤੇ ਸੀ, ਉਦੋਂ ਤੋਂ ਹੀ ਇਹ ਤਿੰਨੋਂ ਕੈਂਸਰ ਮੈਨੂੰ ਬਹੁਤ ਜ਼ਿਆਦਾ ਚੁੱਭ ਰਹੇ ਨੇ। ਪਹਿਲਾ ਕੈਂਸਰ ਹੈ ਨਸ਼ਾ, ਚਿੱਟਾ। ਦੋ ਹਜ਼ਾਰ ਬਾਈ ਦੇ ਵਿੱਚ ਸਰਕਾਰ ਬਣੀ ਸੀ, ਦੋ ਹਜ਼ਾਰ ਪੱਚੀ ਆ ਗਿਆ। ਮਲੰਗ ਕਹਿੰਦੇ ਹੁੰਦੇ ਸੀਗੇ, ਆਵਾਂਗੇ ਦੋ ਮਹੀਨੇ 'ਚ ਚਿੱਟਾ ਖਤਮ, ਤਿੰਨ ਮਹੀਨੇ 'ਚ ਤਾਰੇ ਦਿਖਾ ਦਾਂਗੇ, ਆਸਮਾਨ ਥੱਲੇ ਲਿਆ ਦਾਂਗੇ, ਜ਼ਮੀਨ ਆਸਮਾਨ 'ਚ ਮਿਲਾ ਦਾਂਗੇ। ਮਲੰਗਾਂ ਨੇ ਬਹੁਤ ਵੱਡੀਆਂ ਵੱਡੀਆਂ ਗੱਲਾਂ ਕੀਤੀਆਂ, ਪਰ ਨਸ਼ਾ ਖਤਮ ਨਹੀਂ ਕਰ ਪਾਏ। ਹੁਣ ਜਦੋਂ ਖਤਮ ਕਰਨ ਲੱਗੇ ਸੀਗੇ, ਘਰਾਂ ਤੇ ਬੁਲਡੋਜ਼ਰ ਚਲਾਉਣ ਲੱਗੇ ਉਹਨਾਂ ਲੋਕਾਂ ਦੇ ਜਿਹੜਾ ਨਸ਼ਾ ਵੇਚ ਰਹੇ ਸੀਗੇ, ਪਤਾ ਨਹੀਂ ਮਲੰਗਾਂ ਨੇ ਕੀ ਕੀਤਾ, ਇਹਨਾਂ ਦੇ ਦਿਮਾਗ 'ਚ ਕੀ ਆਇਆ, ਬੁਲਡੋਜ਼ਰ ਨਸ਼ੇ ਵਾਲਿਆਂ ਦੇ ਘਰ ਤੇ ਚਲਾਉਂਦੇ ਚਲਾਉਂਦੇ ਕਿਸਾਨਾਂ ਦੇ ਉੱਤੇ ਹੀ ਚੜ੍ਹਾਤਾ। ਆ ਜਿੰਨੇ ਕਿਸਾਨ ਆਪਣੇ ਬੈਠੇ ਸੀਗੇ, ਸਾਰਿਆਂ ਦੇ ਉੱਤੇ ਪੀਲਾ ਪੰਜਾ ਚਲਾਤਾ। ਉੱਥੇ ਉਹਨਾਂ ਦੇ ਵਿਚਾਰਿਆਂ ਦੇ ਟੈਂਟ ਤੋੜਤੇ, ਟਰਾਲੀਆਂ ਖਦਾਨਾਂ 'ਚ ਗੇਰਤੀਆਂ, ਘਰ-ਬਾਰ ਜਿਹੜੇ ਉਹਨਾਂ ਨੇ ਉੱਥੇ ਸੌਣ ਲਈ, ਰਹਿਣ ਲਈ ਬਣਾਏ ਹੋਏ ਸੀਗੇ, ਧਰਨਾ ਕਰ ਰਹੇ ਸੀਗੇ ਤੁਹਾਡੇ ਹੱਕਾਂ ਲਈ, ਆਪਣੇ ਹੱਕਾਂ ਲਈ, ਹਨਾ, ਧਰਨਾ ਸੀਗਾ, ਸਾਰਾ ਚੁਕਾਤਾ। ਪੀਲਾ ਪੰਜਾ ਚਲਾਉਣਾ ਸੀ ਨਸ਼ੇ ਦੇ ਸੌਦਾਗਰਾਂ ਤੇ, ਚਲਾਤਾ ਆਪਣੇ ਗਰੀਬਾਂ ਤੇ, ਮਜ਼ਦੂਰਾਂ ਤੇ, ਕਿਸਾਨਾਂ ਤੇ। ਤੀਜੀ ਗੱਲ ਜਿਹੜੀ ਹੈਗੀ ਹੈ ਮੇਨ, ਜਿਹੜਾ ਤੀਜਾ ਕੈਂਸਰ ਹੈ, ਤੀਜਾ ਮਸਲਾ ਹੈ, ਉਹ ਹੈ ਕਿਸਾਨਾਂ ਦਾ ਮਸਲਾ ਤੇ ਮਜ਼ਦੂਰਾਂ ਦਾ ਮਸਲਾ। ਕਿਸਾਨਾਂ ਦਾ ਤੇ ਮਜ਼ਦੂਰਾਂ ਦਾ ਮਸਲਾ ਬਹੁਤ ਸਰਕਾਰਾਂ ਤੋਂ ਐਂ ਲਟਕ ਰਿਹਾ ਹੈ। ਚਾਹੇ ਤੁਹਾਡੇ ਨਰੇਗਾ ਦੀਆਂ ਮੇਰੀਆਂ ਮਾਤਾ ਭੈਣਾਂ ਬੈਠੀਆਂ, ਜਿੰਨੇ ਕੁ ਪੈਸੇ ਤੁਹਾਨੂੰ ਮਿਲਦੇ ਨੇ ਤੇ ਜਿੰਨੇ ਕੁ ਹਾੜੇ ਕਢਾ ਕਢਾ ਕੇ ਮਿਲਦੇ ਨੇ, ਓਨੇ ਕੁ ਪੈਸਿਆਂ 'ਚ ਘਰ ਨਹੀਂ ਚੱਲਦਾ, ਪਰ ਓਨੇ ਕੁ ਘੱਟ ਪੈਸਿਆਂ ਲਈ ਹਾੜੇ ਬਹੁਤ ਜ਼ਿਆਦਾ ਕੱਢਣੇ ਪੈ ਜਾਂਦੇ ਨੇ ਤੁਹਾਨੂੰ। ਤੇ ਬਾਈ ਜੀ ਉਹਨਾਂ ਨੇ ਅਸੀਂ ਬਹਿ ਕੇ ਸਾਰੀ ਵਿਉਂਤ ਵੀ ਬਣਾਈ ਹੈ, ਸਲਾਹ ਵੀ ਬਣਾਈ ਹੈ ਵੀ ਕਿਵੇਂ ਸੱਤ ਸੌ ਰੁਪਏ ਦਿਹਾੜੀ ਤੇ ਲੈ ਕੇ ਜਾਣਾ ਹੈ, ਕਿੱਥੇ ਕਿੱਥੇ ਅਫਸਰਾਂ ਕੋਲ ਚਿੱਠੀਆਂ ਪਹੁੰਚਾਉਣੀਆਂ, ਕਿੱਥੇ ਕਿੱਥੇ ਰੌਲਾ ਪਾਉਣਾ ਹੈ, ਕਿੱਥੇ ਕਿੱਥੇ ਬੈਠਣਾ ਹੈ, ਕਿੱਥੇ ਕਿੱਥੇ ਸਾਰੀ ਵਿਉਂਤਬੰਦੀ ਅਸੀਂ ਬੈਠ ਕੇ ਕੀਤੀ ਹੈ। ਲਾਸਟ ਵਾਲਾ ਕੈਂਸਰ ਜਿਹੜਾ ਰਹਿ ਗਿਆ, ਉਹ ਵੀ ਬਹੁਤ ਵੱਡਾ ਹੈ। ਉਹ ਕੈਂਸਰ ਹੈ ਆਪਣੇ ਹਲਕੇ ਦੇ ਲੀਡਰ। ਇਹ ਵੀ ਬਹੁਤ ਵੱਡਾ ਕੈਂਸਰ ਨੇ। ਇਹ ਤੁਹਾਡੇ ਕੋਲ ਆ ਜਾਂਦੇ ਨੇ, ਚਿਕਨੀਆਂ ਚੁਪੜੀਆਂ ਗੱਲਾਂ ਕਰਕੇ ਤੁਹਾਡੇ ਤੋਂ ਮੋਹਰਾਂ ਲਗਵਾ ਜਾਂਦੇ ਨੇ, ਆਪਣੇ ਤੇ ਵੋਟਾਂ ਪਵਾ ਜਾਂਦੇ ਨੇ, ਪਰ ਤੁਸੀਂ ਫੇਰ ਉਹਨੂੰ ਵੋਟਾਂ ਪਾ ਕੇ ਵੀ ਖੜੇ ਉੱਥੇ ਹੀ ਹੋ ਜਿੱਥੇ ਉਹ ਤੋਂ ਪਹਿਲਾਂ ਖੜੇ ਸੀਗੇ। ਘਰਾਂ ਦੇ ਪੈਸਿਆਂ ਦੀ ਗੱਲ ਕਰ ਲਓ, ਨਹੀਂ ਪਏ। ਪੈਨਸ਼ਨਾਂ ਦੀ ਗੱਲ ਕਰ ਲਓ, ਨਹੀਂ ਹੋਈਆਂ। ਨਰੇਗਾ ਦੀ ਬਾਈ ਜੀ ਨੇ ਗੱਲ ਕੀਤੀ, ਆਂਦਾ ਤਾਂ ਪੱਚੀ ਕਰੋੜ ਹੈ, ਜਾਂਦਾ ਕਿੱਥੇ ਹੈ ਪਤਾ ਨਹੀਂ।
ਕਿਸਾਨੀ ਮਸਲਿਆਂ ਦੀ ਗੱਲ ਕਰ ਲਓ, ਪੀਲਾ ਪੰਜਾ ਚਲਾਤਾ, ਬੁਲਡੋਜ਼ਰ ਚੜਾਤਾ। ਉਹ ਤੋਂ ਬਾਅਦ ਮਜ਼ਦੂਰਾਂ ਦੇ ਹੱਕਾਂ ਦੀ ਗੱਲ ਕਰ ਲਓ, ਕੁਛ ਨਹੀਂ ਪਤਾ ਕਦੋਂ ਹੋਣਗੇ, ਕਿਵੇਂ ਹੋਣਗੇ, ਕਿੰਨਾ ਹੋਊਗਾ, ਕੁਛ ਨਹੀਂ ਪਤਾ। ਤਾਂ ਕੁੱਲ ਮਿਲਾ ਕੇ ਪਾਰਟੀਆਂ, ਲੀਡਰੀਆਂ, ਸਰਕਾਰਾਂ ਕਿਸੇ ਕੰਮ ਦੀਆਂ ਨਹੀਂ, ਕਿਉਂਕਿ ਆਹ ਚਾਰ ਗੱਲਾਂ ਜਿਹੜੀਆਂ ਮੈਂ ਤੁਹਾਨੂੰ ਕਹੀਆਂ ਨੇ, ਇਹਦੇ ਆਲੇ ਦੁਆਲੇ ਸਾਰਾ ਪਿੰਡ, ਪਿੰਡ ਦੇ ਲੋਕ ਤੇ ਪਿੰਡਾਂ ਦੇ ਮਸਲੇ ਘੁੰਮਦੇ ਨੇ। ਇਹ ਚਾਰ ਚੀਜ਼ਾਂ ਹੱਲ ਕਰ ਨਹੀਂ ਪਾਏ, ਚਾਰ ਚੀਜ਼ਾਂ ਪੰਜ ਚੀਜ਼ਾਂ ਬਾਰੇ ਸੋਚ ਨਹੀਂ ਪਾਏ, ਤਾਂ ਹੋਰ ਪਤਾ ਨਹੀਂ ਕੀ ਹੁਣ ਉਰੇ ਲਾਈਟ ਲਟਕਾਂਗੇ ਜਾਂ ਹੋਰ ਪਤਾ ਨਹੀਂ ਕੀ ਹੁਣ ਆਸਮਾਨ ਤੋਂ ਤਾਰੇ ਤੋੜ ਕੇ ਲਿਆਂਗੇ ਵੀ ਅਗਲੀ ਵਾਰ ਤੁਹਾਡੇ ਤੋਂ ਵੋਟ ਲੈ ਜਾਣ। ਕਿਉਂ, ਕਿਵੇਂ ਕਿਵੇਂ ਮੰਗਣਗੇ ਵੋਟ ਜਦੋਂ ਆਣਗੇ? ਆ ਮਸਲਿਆਂ ਤੇ ਕਿਸੇ ਨੇ ਕੋਈ ਕੰਮ ਕੀਤਾ ਨਹੀਂ। ਜਿਹੜਾ ਤਾਂ ਐਮਐਲਏ ਹੈ, ਉਹ ਤਾਂ ਉਹਦਾ ਫੇਸਬੁੱਕ ਦੇਖਿਆ, ਮੈਨੂੰ ਕਿਸੇ ਨੇ ਦੱਸਿਆ ਵੀ ਬਾਈ ਜੀ ਆਹ ਦੇਖੋ, ਪਿਛਲੇ ਬਾਰਾਂ ਮਹੀਨਿਆਂ ਦੇ ਵਿੱਚ ਦਸ ਪਿੰਡ ਵੀ ਨਹੀਂ ਗਿਆ, ਵੀ ਜੇ ਹੁਣ ਇੱਕ ਮਹੀਨੇ 'ਚ ਇੱਕ ਪਿੰਡ ਹੀ ਜਾਂਦਾ ਤਾਂ ਫਿਰ ਉਨੱਤੀ ਦਿਨ ਕਿੱਥੇ ਹੈ? ਮੈਂ ਕਿਹਾ ਯਾਰ ਪਾਰਟ ਟਾਈਮ ਕੰਮ ਕਰਦਾ, ਇੱਕ ਦਿਨ ਕੰਮ ਕਰਦਾ, ਉਨੱਤੀ ਦਿਨ ਆਰਾਮ ਕਰਦਾ, ਥੱਕ ਜਾਂਦਾ ਹੈ, ਤਾਂ ਪਾਰਟ ਟਾਈਮ ਕੰਮ ਕਰਦਾ। ਉਹ ਤੋਂ ਬਾਅਦ ਜਿਹੜਾ ਐਮਪੀ ਹੈ, ਉਹ ਇੱਕ ਦਿਨ ਵੀ ਨਹੀਂ ਆਉਂਦਾ, ਉਹ ਤਾਂ ਕੰਮ ਹੀ ਨਹੀਂ ਕਰਦਾ, ਉਹਦੀ ਤੀਹ ਦਿਨ ਤੋਂ ਤੀਹ ਦਿਨ ਹੀ ਛੁੱਟੀ ਹੈ। ਤਾਂ ਤੁਹਾਡਾ ਐਮਪੀ ਵੀ ਗਵਾਚਿਆ ਹੋਇਆ, ਤੁਹਾਡਾ ਐਮਐਲਏ ਵੀ ਗਵਾਚਿਆ ਹੋਇਆ, ਤਾਂ ਪਤਾ ਨਹੀਂ ਹਲਕਾ ਕਿੱਧਰ ਨੂੰ ਜਾ ਰਿਹਾ ਤੇ ਤੁਸੀਂ ਆਪਣੇ ਕੰਮਾਂ ਲਈ ਕਿਹਦੇ ਕੋਲ ਜਾਓ। ਤਾਂ ਇਸੇ ਗੱਲ ਦੇ ਉੱਤੇ ਤਰਕ ਦੇ ਆਧਾਰ ਤੇ ਮੈਂ ਲੋਕ ਸੇਵਾ ਕੇਂਦਰ ਖੋਲ੍ਹੇ ਨੇ ਵੀ ਜਿਸ ਹਲਕੇ ਦਾ ਐਮਪੀ ਵੀ ਗੁੰਮ ਹੈ ਤੇ ਐਮਐਲਏ ਵੀ ਗਵਾਚਿਆ ਹੋਇਆ ਹੈ, ਜਿਨ੍ਹਾਂ ਨੂੰ ਲੋਕਾਂ ਦੇ ਕੰਮਾਂ ਦਾ ਪਤਾ ਹੀ ਨਹੀਂ ਹੈ ਕਿ ਜੇ ਕੋਈ ਉਹਨਾਂ ਦੇ ਘਰ ਦਾ ਕਲੇਸ਼ ਥਾਣੇ ਪਹੁੰਚ ਜੇ ਤਾਂ ਕਿਹਨੂੰ ਕਹਿਣ, ਕਿਹਨੂੰ ਨਾਲ ਲੈ ਕੇ ਜਾਣ। ਕਈ ਵਾਰ ਮਲੰਗ ਬੰਦਾ ਨਾਲ ਆਪਣੇ ਆ ਜਾਂਦਾ, ਉਹ ਪੈਸੇ ਮੰਗਦਾ, ਲੀਡਰ ਤਾਂ ਗਾਇਬ ਹੋਏ ਹੋਏ ਨੇ। ਘਰਾਂ ਦੀਆਂ ਛੱਤਾਂ ਨਹੀਂ ਹੈਗੀਆਂ, ਗ੍ਰਾਂਟ ਆਉਂਦੀ ਹੈ ਸੈਂਟਰ ਤੋਂ, ਪਰ ਬਣਾਉਣੀ ਕਿਵੇਂ ਹੈ ਨਹੀਂ ਪਤਾ। ਪੰਜ ਲੱਖ ਤੱਕ ਦਾ ਬੀਮਾ ਮਿਲਦਾ, ਪਰ ਅਪਲਾਈ ਕਿਵੇਂ ਕਰਨਾ ਹੈ ਤੇ ਕਿਵੇਂ ਕਰਨਾ ਹੈ। ਕਿਸੇ ਨੂੰ ਕੈਂਸਰ ਹੋ ਜਾਂਦਾ ਆਪਣੇ ਪਿੰਡ 'ਚ, ਵਿਚਾਰਾ ਇਲਾਜ ਹੀ ਨਹੀਂ ਕਰਾ ਪਾਉਂਦਾ। ਕਿਸੇ ਦੇ ਗੋਡੇ ਰਹਿ ਜਾਂਦੇ ਆ, ਵਿਚਾਰਾ ਇਲਾਜ ਹੀ ਨਹੀਂ ਕਰਾ ਪਾਉਂਦਾ। ਕਿਸੇ ਦੇ ਦੰਦ ਰਹਿ ਜਾਂਦੇ ਆ, ਇਲਾਜ ਹੀ ਨਹੀਂ ਕਰਾ ਪਾਉਂਦਾ। ਤਾਂ ਇਹ ਸਾਰੇ ਇਲਾਜਾਂ ਲਈ ਪੰਜ ਲੱਖ ਰੁਪਏ ਤੱਕ ਦਾ ਇਲਾਜੀ ਸਹੂਲਤ ਵੀ ਮਿਲਦੀ ਹੈ ਇਲਾਜ ਦੀ, ਪਰ ਪਤਾ ਹੀ ਨਹੀਂ ਕਿਵੇਂ ਮਿਲਦੀ ਹੈ। ਤਾਂ ਉਹ ਸਾਰੇ ਪਤਾ ਨਹੀਂ, ਪਤਾ ਲੱਗ ਜਾਣਗੇ ਸਾਡੇ ਲੋਕ ਸੇਵਾ ਕੇਂਦਰ ਵਿੱਚ ਆ ਕੇ, ਜਿਹੜਾ ਅਸੀਂ ਇੱਕ ਖੋਲ੍ਹਿਆ ਸੁਲਤਾਨਪੁਰ ਅੱਡੇ 'ਚ, ਇੱਕ ਖੋਲ੍ਹ ਰਹੇ ਹਾਂ ਅਸੀਂ ਡਕਾਲੇ, ਇੱਕ ਅਸੀਂ ਲਲੌਛੀ ਵੀ ਖੋਲ੍ਹ ਰਹੇ ਹਾਂ। ਤੇ ਤੁਹਾਡਾ ਦੇਖ ਲਿਓ ਕਿਹੜਾ ਪਿੰਡ ਨੇੜੇ। ਇੱਕ ਬਾਈ ਨੇ ਕਿਹਾ ਵੀ ਸਮਾਣੇ ਵੀ ਖੋਲ੍ਹੋ, ਕਿਉਂਕਿ ਸਮਾਣੇ ਨਾਲ ਬਹੁਤ ਜ਼ਿਆਦਾ ਪਿੰਡ ਆਪਸ 'ਚ ਜੁੜੇ ਹੋਏ ਨੇ। ਤਾਂ ਇੱਕ ਹੁਣ ਬਾਈ ਜੀ ਨੇ ਅੱਜ ਮੈਨੂੰ ਸਮਝਾਇਆ, ਤਾਂ ਸਮਾਣੇ ਵੀ ਅਸੀਂ ਖੋਲ੍ਹ ਰਹੇ ਹਾਂ। ਲੋਕ ਸੇਵਾ ਕੇਂਦਰ ਦੇ ਵਿੱਚ ਆ ਜਿਹੜੇ ਮੈਂ ਤੁਹਾਨੂੰ ਕੰਮ ਦੱਸ ਰਿਹਾ, ਇਹ ਸਾਰੇ ਕੰਮ ਤੁਹਾਡੇ ਹੋਣਗੇ। ਦੋ ਹਜ਼ਾਰ ਸਤਾਈ ਦੀ ਇਲੈਕਸ਼ਨ ਹਲੇ ਬਹੁਤ ਦੂਰ ਹੈ, ਵੋਟਾਂ ਦੀ ਗੱਲ ਅੱਜ ਕਰਨ ਦਾ ਕੋਈ ਫਾਇਦਾ ਨਹੀਂ ਹੈ। ਤੁਸੀਂ ਪਹਿਲਾਂ ਆਪਣੇ ਕੰਮ ਕਰਾਓ, ਆਪਣੇ ਘਰ ਤਾਂ ਪੱਕੇ ਕਰ ਲਓ। ਮਲੰਗਾਂ ਦੇ ਪਿੱਛੇ ਫਿਰਦੇ ਰਹਿੰਦੇ ਹੋ, ਲੀਡਰਾਂ ਦੇ ਪਿੱਛੇ ਫਿਰਦੇ ਰਹਿੰਦੇ ਹੋ, ਕੋਈ ਇੱਕ ਆ ਕੇ ਤੁਹਾਡੇ ਨਾਲ ਚੁਗਣੀ ਚੁਪੜੀਆਂ ਗੱਲਾਂ ਕਰ ਜਾਂਦਾ, ਤੁਹਾਡੇ ਗੋਡੇ ਪੈਰੀ ਹੱਥ ਲਾ ਜਾਂਦਾ, ਤੁਸੀਂ ਸਾਰਾ ਝੁੰਡ ਉਹਦੇ ਪਿੱਛੇ ਤੁਰ ਪੈਂਦੇ ਹੋ। ਤਾਂ ਇਸ ਵਾਰ ਪਹਿਲਾਂ ਆਪਣੇ ਘਰ ਪੱਕੇ ਕਰੋ, ਪਹਿਲਾਂ ਆਪਣੀਆਂ ਪੈਨਸ਼ਨਾਂ ਲਗਵਾਓ, ਪਹਿਲੇ ਜੇ ਕੋਈ ਬਿਮਾਰ ਹੈ, ਕੋਈ ਬਿਮਾਰੀ ਠਮਾਰੀ ਹੈ, ਉਹਦਾ ਇਲਾਜ ਕਰਾਓ। ਲੀਡਰੀਆਂ, ਲੀਡਰ ਇਹਨਾਂ ਦੀਆਂ ਗੱਲਾਂ ਤੇ ਫੇਰ ਧਿਆਨ ਦੇਣਾ।
ਉਹਦੇ ਲਈ ਤੁਹਾਨੂੰ ਦੱਸਤਾ ਕਿੱਥੇ ਹੋਊਗਾ। ਆਧਾਰ ਕਾਰਡ ਜੇਬ 'ਚ ਪਾ ਕੇ ਚਲੇ ਜਾਈਓ, ਚਵੰਨੀ ਨਹੀਂ ਲੱਗਣੀ, ਚਵੰਨੀ ਨਹੀਂ ਜਾਣੀ। ਫੋਨ ਤੇ ਪੁੱਛ ਲਿਓ ਕਿ ਮੈਂ ਫਾਈਲ ਇੰਨੀ ਤਰੀਕ ਨੂੰ ਜਮ੍ਹਾਂ ਕਰਾਈ ਸੀ, ਕਿੱਥੇ ਪਹੁੰਚੀ, ਉਹ ਵੀ ਦੱਸਾਂਗੇ। ਚਾਹੇ ਡੀਸੀ ਤੋਂ ਹੋਣੀ ਹੈ, ਚਾਹੇ ਐਸਐਸਪੀ ਤੋਂ ਹੋਣੀ ਹੈ, ਚਾਹੇ ਥਾਣੇ ਤੋਂ ਹੋਣੀ ਹੈ, ਚਾਹੇ ਕਿਸੇ ਸਰਕਾਰੀ ਦਰਬਾਰੇ ਉਹ ਫਾਈਲ ਹੋਣੀ ਹੈ, ਉਹ ਮੇਰਾ ਲੋਕ ਸੇਵਾ ਕੇਂਦਰ ਤੁਹਾਡੇ ਲਈ ਕਰਾ ਕੇ ਦਊਗਾ। ਉੱਥੇ ਮੇਰੀ ਟੀਮ, ਬੰਦੇ ਸਭ ਬੈਠੇ ਹੋਣਗੇ ਜਿਹੜੇ ਤੁਹਾਡੇ ਕਰਕੇ ਫਾਰਮ ਭਰਨਗੇ, ਤੁਹਾਡੀ ਪੂਰੀ ਫਾਈਲ ਤਿਆਰ ਕਰਨਗੇ ਤੇ ਅੱਗੇ ਭੇਜਣਗੇ। ਤਾਂ ਤੁਹਾਡੇ ਕੰਮ ਆ ਜਿਹੜੇ ਛੋਟੇ-ਮੋਟੇ ਨੇ, ਇਹ ਉੱਥੇ ਹੋਣਗੇ। ਹੋਰ ਕੋਈ ਵੱਡੀ ਚੀਜ਼ ਤਾਂ ਤੁਹਾਨੂੰ ਚਾਹੀਦੀ ਨਹੀਂ। ਕਿਸੇ ਨੂੰ ਚਾਹੀਦੀ ਹੈ ਵੀ ਇੱਥੇ ਫੈਕਟਰੀ ਲੱਗ ਜਾਏ ਦੋ ਸੌ ਕਰੋੜ ਦੀ, ਸੜਕ ਬਣ ਜਾਏ ਪੰਜਾਹ ਕਰੋੜ ਦੀ, ਤੁਹਾਡੇ ਤਾਂ ਇਹੀ ਮਸਲੇ ਨੇ। ਪਰ ਤੁਹਾਡੇ ਬਣਾਏ ਹੋਏ ਜਿਹੜੇ ਲੀਡਰ ਨੇ, ਉਹ ਇਹਨਾਂ ਤੇ ਹੀ ਫੇਲ ਹੋ ਜਾਂਦੇ ਨੇ। ਵੱਡੇ ਕੰਮ ਤਾਂ ਮਲੰਗ ਜੇ ਕਰਨਗੇ ਹੀ ਕਿੱਥੋਂ? ਤੇ ਦੂਜੀ ਗੱਲ ਹੈ ਵੀ ਆ ਜਿਹੜਾ ਡੇਢ ਸਾਲ ਦੋ ਸਾਲ ਹੈ, ਇਹ ਮਿਲਣ ਵਰਤਨ ਦਾ ਟਾਈਮ ਹੈ। ਕਹਿੰਦੇ ਆ ਵੀ ਰਾਹ ਪਿਆ ਜਾਣੀਏ ਜਾਂ ਵਾਹ ਪਿਆ ਜਾਣੀਏ। ਮੈਂ ਆ ਮਿਲ ਕੇ ਵਰਤ ਕੇ ਆਪਣੀ ਜਗ੍ਹਾ ਤੁਹਾਡੇ ਦਿਲਾਂ 'ਚ ਬਣਾਉਂਗਾ ਆ ਡੇਢ ਸਾਲ ਦੋ ਸਾਲ ਦੇ ਵਿੱਚ। ਜਦੋਂ ਜਗ੍ਹਾ ਬਣ ਜੂਗੀ, ਫਿਰ ਸਤਾਈ ਦੇ ਵਿੱਚ ਤੁਸੀਂ ਆਪ ਹੀ ਵੋਟ ਪਾਣੀ ਹੈ, ਮੈਂ ਨਹੀਂ ਮੰਗਣੀ। ਮੈਂ ਤਾਂ ਕਹਿਣਾ ਮੇਰੇ ਪਰਿਵਾਰ ਨੇ ਦੋ ਸਾਲ ਤੋਂ ਸੇਵਾ ਕਰ ਰਹੇ ਹੈ, ਫਿਰ ਮੇਰੀ ਆਵਾਜ਼ ਤੁਸੀਂ ਬਣੋਗੇ, ਮੇਰੇ ਝੰਡੇ ਦਾ ਡੰਡਾ ਤੁਸੀਂ ਬਣੋਗੇ। ਆ ਪਿੰਡ ਫਤਿਹ ਕਰਨਾ ਤੁਹਾਡੀ ਜ਼ਿੰਮੇਵਾਰੀ ਹੈ, ਕਿਉਂਕਿ ਇੱਥੇ ਸਿਰਫ ਮਾਤਾਵਾਂ ਤੇ ਭੈਣਾਂ ਦਿਖ ਰਹੀਆਂ। ਆਪਣੇ ਘਰ ਵੀ ਜਾ ਕੇ ਕਹਿ ਦਿਓ ਵੀ ਇਹ ਬੱਚਾ, ਇਹ ਭਰਾ ਦੋ ਸਾਲ ਤੋਂ ਪਿੰਡ ਦੀ ਸੇਵਾ ਕਰ ਰਿਹਾ ਹੈ। ਪਹਿਲੇ ਵਾਲਿਆਂ ਨੇ ਕੀ ਟੱਲ ਲਟਕਾਤਾ ਸੀਗਾ, ਹਨਾ, ਵੀ ਉਹਨਾਂ ਪਿੱਛੇ ਤੁਰੇ ਫਿਰਦੇ ਹੋ। ਜਿਹੜੇ ਬੰਦੇ ਨੇ ਕੰਮ ਕਰਾਏ, ਜਿਹੜੇ ਬੰਦੇ ਨੇ ਕੰਮ ਕੀਤੇ, ਕਿਉਂਕਿ ਦੋ ਸਾਲ ਦਾ ਟਾਈਮ ਬਹੁਤ ਹੁੰਦਾ। ਅੱਜ ਮੈਂ ਝੂਠ ਬੋਲੂੰਗਾ ਤਾਂ ਦੋ ਮਹੀਨੇ 'ਚ ਫੜਿਆ ਜਾਂਦਾ, ਤਿੰਨ ਮਹੀਨੇ 'ਚ ਫੜਿਆ ਜਾਂਦਾ, ਦੋ ਸਾਲ ਕੋਈ ਝੂਠ ਨਹੀਂ ਬੋਲ ਸਕਦਾ। ਪਰ ਪਹਿਲੇ ਵਾਲੇ ਲੀਡਰ ਤਾਂ ਆਂਦੀ ਮਹੀਨਾ ਦੋ ਮਹੀਨਾ ਪਹਿਲੇ ਸੀਗੇ, ਝੂਠ ਬੋਲ ਕੇ ਵੋਟਾਂ ਲੈ ਜਾਂਦੇ ਸੀ, ਫਿਰ ਗਾਇਬ ਹੋ ਜਾਂਦੇ ਸੀਗੇ। ਉਹ ਤੁਹਾਨੂੰ ਆਪ ਪਤਾ ਹੈ, ਤੁਸੀਂ ਆਪ ਸਾਰੇ ਸਮਝਦਾਰ ਹੋ, ਮੈਂ ਕੀ ਸਮਝਾਵਾਂ ਤੁਹਾਨੂੰ। ਬੜੇ ਲੀਡਰ ਤੁਸੀਂ ਦੇਖ ਲਏ, ਬੜੇ ਇਲੈਕਸ਼ਨ ਦੇਖ ਲਏ। ਤਾਂ ਡੇਢ ਮਹੀਨੇ ਬਾਅਦ ਇੱਕ ਜ਼ਿਲ੍ਹਾ ਪ੍ਰੀਸ਼ਦ ਦਾ ਇਲੈਕਸ਼ਨ ਹੋ ਰਿਹਾ, ਬੜਾ ਛੋਟਾ ਜਿਹਾ ਇਲੈਕਸ਼ਨ ਹੁੰਦਾ ਇਹ। ਇਹਦੇ ਵਿੱਚ ਕੋਈ ਵੋਟ ਮੰਗਣ ਆਂਦਾ ਵੀ ਨਹੀਂ। ਐਮਐਲਏ ਆਪਣੀ ਮਰਜ਼ੀ ਨਾਲ ਹੀ ਮੈਂਬਰ ਬਣਾ ਦਿੰਦਾ, ਐਮਐਲਏ ਮਰਜ਼ੀ ਨਾਲ ਹੀ ਆਪਣਾ ਚੇਅਰਮੈਨ ਬਣਾ ਦਿੰਦਾ ਜ਼ਿਲ੍ਹਾ ਪ੍ਰੀਸ਼ਦ ਦਾ। ਇਹ ਲੀਡਰਾਂ ਦੇ ਹੱਥ 'ਚ ਹੀ ਹੁੰਦੇ ਆ, ਤੁਹਾਡੇ ਤੁਹਾਨੂੰ ਖਿਡੌਣਿਆਂ ਵਾਂਗੂ ਵਰਤਦੇ ਨੇ, ਆਪ ਹੀ ਆਪਣੇ ਬੰਦੇ ਮੂਹਰੇ ਕਰ ਦਿੰਦੇ ਨੇ। ਫਿਰ ਜਿਹੋ ਜਿਹਾ ਲੀਡਰ ਹੁੰਦਾ ਮਲੰਗ, ਉਹ ਜਿਹਾ ਹੀ ਮਲੰਗ ਜ਼ਿਲ੍ਹਾ ਪ੍ਰੀਸ਼ਦ ਮੈਂਬਰ ਬਣ ਜਾਂਦਾ, ਉਹ ਜਿਹਾ ਹੀ ਮਲੰਗ ਹੋਰ ਚੇਅਰਮੈਨ ਬਣ ਜਾਂਦਾ ਤੇ ਤੁਹਾਡੇ ਕੰਮ ਤੁਹਾਡਾ ਉਹ ਉਵੇਂ ਦਾ ਉਵੇਂ ਹੀ ਰਹਿ ਜਾਂਦਾ। ਤਾਂ ਇਸ ਵਾਰ ਅੜ ਕੇ ਡਟ ਕੇ ਮੈਂ ਜ਼ਿਲ੍ਹਾ ਪ੍ਰੀਸ਼ਦ ਮੈਂਬਰ ਲਈ ਖੜਾ ਹੋ ਰਿਹਾ। ਕਿਸੇ ਪਾਰਟੀ ਦਾ ਝੰਡਾ ਨਹੀਂ ਹੈ ਮੇਰੇ ਕੋਲ, ਕਿਸੇ ਪਾਰਟੀ ਦਾ ਮੇਰੇ ਕੋਲ ਨਾਂ ਨਹੀਂ ਹੈ, ਆਜ਼ਾਦ ਉਮੀਦਵਾਰ ਖੜਾ ਹੋ ਰਿਹਾ। ਉਹ ਹੋਇਆ ਇਸ ਕਰਕੇ ਹੀ ਹੈ ਵੀ ਇਹ ਪਾਰਟੀਆਂ ਨੂੰ ਇੱਕ ਵਾਰ ਪਹਿਲੇ ਕੱਦ ਦਿਖਾ ਦਈਏ ਵੀ ਜਦੋਂ ਗਰੀਬ ਨਾਲ ਜੁੜ ਜਾਂਦਾ ਹੈ, ਲੋਕ ਨਾਲ ਜੁੜ ਜਾਂਦੇ ਨੇ, ਤੇ ਫਿਰ ਪਾਰਟੀਆਂ ਪੂਟੀਆਂ ਝੰਡੇ ਢੰਡੇ ਸਭ ਪਏ ਰਹਿ ਜਾਂਦੇ ਨੇ, ਕਿਸੇ ਚੀਜ਼ ਦਾ ਕੋਈ ਫਾਇਦਾ ਨਹੀਂ ਹੁੰਦਾ। ਤਾਂ ਹੁਣ ਮੇਰਾ ਸਾਥ ਦਈਓ। ਦੋ ਮਹੀਨੇ ਪਹਿਲੇ ਹਾਜ਼ਰੀ ਲਗਵਾ ਕੇ ਜਾ ਰਹੇ ਹਾਂ ਤੇ ਦੋ ਸਾਲ ਦਾ ਵਾਅਦਾ ਕਰਕੇ ਜਾ ਰਹੇ ਹਾਂ ਵੀ ਦੋ ਸਾਲ 'ਚ ਜੇ ਮੈਂ ਜੱਚ ਗਿਆ, ਪਸੰਦ ਆ ਗਿਆ, ਤਾਂ ਫਿਰ ਸਤਾਈ 'ਚ ਵੋਟ ਪਾ ਦਿਓ।
ਤਾਂ ਦੋ ਮਹੀਨੇ ਪਹਿਲੇ ਦੀ ਹਾਜ਼ਰੀ ਤੇ ਦੋ ਸਾਲ ਪਹਿਲੇ ਦੀ ਸੇਵਾ ਕਰਕੇ ਤੁਹਾਡੇ ਦਿਲ 'ਚ ਜਗ੍ਹਾ ਬਣਾਉਂਗਾ। ਜ਼ਿਲ੍ਹਾ ਪਰਿਸ਼ਦ ਦੇ ਵਿੱਚ ਕਦੀ ਕੋਈ ਬੰਦਾ ਤੁਹਾਡੇ ਕੋਲ ਆਇਆ ਨਹੀਂ ਹੋਊਗਾ ਤੇ ਨਾ ਹੀ ਵਿਧਾਨ ਸਭਾ ਇਲੈਕਸ਼ਨ ਦਾ ਕੋਈ ਦੋ ਸਾਲ ਪਹਿਲੇ ਤੁਹਾਡੇ ਕੋਲ ਆਇਆ ਹੋਊਗਾ। ਤਾਂ ਆਸ਼ੀਰਵਾਦ ਰੱਖਿਓ ਆਪਣੇ ਬੱਚੇ ਵਾਂਗੂ, ਭਰਾ ਵਾਂਗੂ, ਛੋਟਾ ਭਰਾ ਸਮਝੋ, ਵੱਡਾ ਸਮਝੋ ਤੇ ਗੱਡ ਕੇ ਨਾਲ ਰਹੀਓ। ਅਸੀਂ ਵੀ ਤੁਹਾਡੇ ਨਾਲ ਗੱਡ ਕੇ ਖੜਾਂਗੇ। ਆ ਜਿਹੜੇ ਬੱਚੇ ਮੇਰੇ ਮੁੰਡਿਆਂ ਨੇ ਆ ਵੰਡੇ ਆ ਪਰਚੇ, ਇਹਨਾਂ ਤੇ ਮੇਰਾ ਫੋਨ ਨੰਬਰ ਹੈ। ਚੌਵੀ ਘੰਟੇ ਤੁਹਾਡੀ ਸੇਵਾ 'ਚ ਹਾਜ਼ਰ ਹੈ। ਕੋਈ ਦੁੱਖ ਹੋਵੇ, ਤਕਲੀਫ ਹੋਵੇ, ਕੋਈ ਘਰੇਲੂ ਝਗੜਾ ਤੁਹਾਡਾ ਜਾਂ ਕਿਸੇ ਵੀ ਤਰ੍ਹਾਂ ਦਾ ਕੰਮ ਹੋਵੇ, ਇੱਕ ਵਾਰ ਆਪਣੇ ਭਰਾ ਨੂੰ, ਆਪਣੇ ਪੁੱਤਰ ਨੂੰ ਵਰਤ ਕੇ ਦੇਖ ਲਿਓ। ਇਹ ਤੇ ਮੇਰਾ ਫੋਨ ਨੰਬਰ ਹੈਗਾ ਜਿਹੜਾ ਸਿੱਧਾ ਮੇਰੇ ਕੋਲ ਵੱਜਦਾ, ਮੇਰੇ ਹੱਥ 'ਚ ਰਹਿੰਦਾ ਚੌਵੀ ਘੰਟੇ। ਤੇ ਉਸ ਤੋਂ ਬਾਅਦ ਇਹ ਪਿੰਡ ਦੀ ਜ਼ਿੰਮੇਵਾਰੀ ਤੁਹਾਡੀ ਹੈ। ਮੈਂ ਪੂਰੀ ਸੇਵਾ ਕਰੂੰਗਾ ਤਨ ਮਨ ਧਨ ਨਾਲ ਦਿਨ ਰਾਤ, ਪਰ ਫਿਰ ਇਹ ਪਿੰਡ ਤੋਂ ਹੁਣ ਵਾਰ ਵੀ ਤੇ ਅਗਲੀ ਵਾਰ ਵੀ ਫਤਿਹ ਤੁਸੀਂ ਕਰਾਣੀ ਹੈ ਮੇਰੀ, ਝੰਡਾ ਮੇਰਾ ਤੁਸੀਂ ਗੱਡਣਾ ਇੱਥੇ। ਬਹੁਤ ਬਹੁਤ ਸ਼ੁਕਰੀਆ ਜੀ ਤੁਹਾਡਾ ਤੇ ਆਸ਼ੀਰਵਾਦ ਤੁਹਾਡਾ ਰਿਹਾ ਤਾਂ ਬਹੁਤ ਅੱਗੇ ਜਾਵਾਂਗੇ, ਬੁਲੰਦੀਆਂ ਤੇ ਜਾਵਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।